Mera SatGuru Nanak channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ। ਰਾਤ ਦਾ ਬਚਿਆ ਹੋਇਆ ਆਟਾ ਬੀਬੀਆਂ ਕੀ ਕਰਦੀਆਂ ਨੇ, ਸੋ ਕੀ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਸੋ ਸਾਧ ਸੰਗਤ, ਇਸ ਦਸੰਬਰ ਮਹੀਨੇ ਦੇ ਵਿੱਚ ਖਾਸ ਕਰਕੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਆਪਾਂ ਇਸ ਵਿਸ਼ੇ ਤੇ ਕੁਝ ਕੁ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਦੋਂ ਵੀ ਆਪਾਂ ਵੇਖਦੇ ਹਾਂ ਕਿ ਦਸੰਬਰ ਦਾ ਜਿਹੜਾ ਮਹੀਨਾ ਹੈ, ਇਹ ਦਸੰਬਰ ਦੇ ਮਹੀਨੇ ਦੇ ਵਿੱਚ ਸਾਧ ਸੰਗਤ ਠੰਡ ਬਹੁਤ ਜ਼ਿਆਦਾ ਪੈਂਦੀ ਹੈ ਤੇ ਖਾਸ ਕਰਕੇ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਧਿਆਨ ਵਿੱਚ ਰੱਖਣ ਯੋਗ ਨੇ, ਜਿਨ੍ਹਾਂ ਤੋਂ ਅਸੀਂ ਸ਼ਾਇਦ ਕਿਤੇ ਨਾ ਕਿਤੇ ਅਣਜਾਣ ਹੁੰਦੇ ਹਾਂ। ਪਿਆਰਿਓ, ਕੁਝ ਚੀਜ਼ਾਂ ਉਹ ਜਿਨ੍ਹਾਂ ਨੂੰ ਅਸੀਂ ਕਰਦੇ ਹੀ ਰਹਿੰਦੇ ਹਾਂ, ਪਰ ਮੈਂ ਇਹ ਬੇਨਤੀ ਤਾਂ ਕਰਕੇ ਕਰ ਰਿਹਾ ਕਿਉਂਕਿ ਸਿਹਤ ਦਾ ਖਿਆਲ ਜਿਹੜਾ ਨਾ ਜੇ ਰੱਖਿਆ ਜਾਏ ਤਾਂ ਬਹੁਤ ਵਧੀਆ ਹੈ। ਰਾਤ ਦਾ ਆਟਾ ਜਿਹੜਾ, ਹੁਣ ਸਾਡੀਆਂ ਮਾਤਾਵਾਂ ਭੈਣਾਂ ਕੀ ਕਰਦੀਆਂ ਨੇ, ਆਟਾ ਗੁੰਨ ਲਿਆ ਤੇ ਫਰਿੱਜ ਵਿੱਚ ਰੱਖ ਲਿਆ ਤੇ ਫਰਿੱਜ ਵਿੱਚੋਂ ਚੱਕ ਕੇ ਫਿਰ ਉਹਦੀ ਨਾਲ ਦੀ ਨਾਲ ਰੋਟੀ ਬਣਾ ਦਿੱਤੀ। ਉਹ ਇੱਕ ਸਿਹਤ ਲਈ ਬਹੁਤ ਵੱਡੀ ਇੱਕ ਬਿਮਾਰੀ ਹੈ, ਇੱਕ ਹਾਨੀਕਾਰਕ ਹੈ, ਪਰ ਨਹੀਂ, ਅਸੀਂ ਨਹੀਂ ਸਮਝਦੇ। ਸਾਧ ਸੰਗਤ, ਆਪਣੇ ਸਰੀਰ ਨੂੰ ਕੀ ਖਵਾਉਣਾ ਕੀ ਨਹੀਂ ਖਵਾਉਣਾ ਅਸੀਂ ਨਹੀਂ ਸਮਝ ਰਹੇ। ਦਾਰੂ ਪੀਣੀ ਹੈ, ਨਸ਼ੇ ਕਰਨੇ ਹੈ। ਸਾਧ ਸੰਗਤ, ਇਹੋ ਜਿਹੀਆਂ ਚੀਜ਼ਾਂ ਕੋਈ ਕੁੱਤਾ ਬਿੱਲਾ ਵੀ ਨਹੀਂ ਖਾਂਦਾ ਪੀਂਦਾ ਜਿਹੋ ਜਿਹਾ ਗੰਦ ਪਿੱਲ ਅਸੀਂ ਅੰਦਰ ਲੰਘਾਈ ਜਾਂਦੇ ਹਾਂ। ਹੈਰਾਨਗੀ ਦੀ ਗੱਲ ਹੈ ਕਿ ਟੂਣੇ ਟਾਮਣਾ ਦੇ ਨਾਂ ਤੇ ਦਾਲਾਂ, ਹੋਰ ਖੋਪੇ ਦੇ ਗੁੱਟ ਤੇ ਕੱਪੜਾ ਲੀੜਾ, ਇਹੋ ਜਿਹੇ ਟੂਣਿਆਂ ਦੇ ਨਾਮ ਤੇ ਅਸੀਂ ਨਹਿਰਾਂ ਦੇ ਵਿੱਚ ਤੇ ਹੋਰ ਚਰਸਤਿਆਂ ਦੇ ਵਿੱਚ ਜਿਹੜਾ ਹੈ ਕਰੀ ਜਾਂਦੇ ਹਾਂ ਬੇਫਜ਼ੂਲ ਕੰਮ। ਜਿਹੜੀਆਂ ਗੰਦ ਮਿੰਦ ਕਲ ਕੱਚ ਪਿੱਲ ਚੀਜ਼ਾਂ ਨੇ ਉਹ ਅਸੀਂ ਅੰਦਰ ਲੰਘਾਈ ਜਾਂਦੇ ਹਾਂ। ਬੜੀ ਹੈਰਾਨਗੀ ਕਿ ਇਹ ਸਭ ਕੁਝ ਜਿਹੜਾ ਇੱਕ ਮਨੁੱਖ ਕਰ ਰਿਹਾ ਹੈ। ਪਰ ਸਾਧ ਸੰਗਤ, ਮੈਂ ਤਾਂ ਕਰਕੇ ਬੇਨਤੀ ਕਰ ਰਿਹਾ ਕਿ ਸਾਵਧਾਨ ਹੋ ਜਾਓ। ਜਿੱਥੇ ਸਰੀਰ ਨੂੰ ਇਹਨਾਂ ਦਿਨਾਂ ਦੇ ਵਿੱਚ ਆਹ ਜਿਹੜੀ ਠੰਡ ਹੈ ਨਾ, ਸਰੀਰ ਨੂੰ ਆਪਾਂ ਕਹਿੰਦੇ ਵੀ ਠੰਡ ਨਾ ਲੱਗ ਜਾਏ, ਪਰ ਇੱਕ ਗੱਲ ਯਾਦ ਰੱਖਿਓ ਵੀ ਆਪਣੇ ਸਰੀਰ ਨੂੰ ਆਪਾਂ ਬਚਾ ਕੇ ਰੱਖਦੇ ਹਾਂ, ਆਪਣੀ ਸਿਹਤ ਦਾ ਅਸੀਂ ਖਾਸ ਖਿਆਲ ਰੱਖਦੇ ਹਾਂ। ਖਿਆਲ ਰੱਖੋ, ਮੈਂ ਮੈਸੇਜ ਦੇ ਰਿਹਾ ਨਾਲ ਦੀ ਨਾਲ, ਖਿਆਲ ਰੱਖੋ ਵੀ, ਪਰ ਕਿਤੇ ਨਾ ਕਿਤੇ ਉਹ ਚੀਜ਼ ਨੂੰ ਜ਼ਰੂਰ ਯਾਦ ਕਰਿਓ ਦੀ ਦਸੰਬਰ ਦੇ ਮਹੀਨੇ ਦੇ ਵਿੱਚ ਸਤਿਗੁਰੂ ਦੇ ਸਾਹਿਬਜ਼ਾਦੇ, ਚਾਰ ਸਾਹਿਬਜ਼ਾਦੇ, ਦੋ ਤੇ ਜੰਗ ਦੇ ਮੈਦਾਨ ਦੇ ਵਿੱਚ ਸ਼ਹੀਦੀਆਂ ਪਾਉਂਦੇ ਨੇ ਤੇ ਸਾਧ ਸੰਗਤ ਦੋ ਨੂੰ ਬੜੀ ਬੇਦਰਦੀ ਦੇ ਨਾਲ, ਬੜੀ ਇੱਕ ਐਦਾਂ ਕਹਿ ਲਓ ਵੀ ਇੱਕ ਜ਼ਲੀਲਤਾਈ ਜਿਹੜੀ ਹੈ ਹੁੰਦੀ ਹੈ, ਇੱਕ ਬਹੁਤ ਵੱਡੇ ਤਸੀਹੇ ਜਿਹੜੇ ਨੇ ਉਹਨਾਂ ਨੂੰ ਦਿੱਤੇ ਜਾਂਦੇ ਨੇ। ਸਾਧ ਸੰਗਤ, ਬਹੁਤ ਵੱਡੀ ਗੱਲ ਹੈ ਕਿ ਇਸ ਦਸੰਬਰ ਦੇ ਮਹੀਨੇ ਦੇ ਵਿੱਚ ਐਡੇ ਵੱਡੇ ਕਾਂਡ ਜਿਹੜੇ ਨੇ ਉਹ ਹੋਏ ਨੇ, ਸਾਡੀ ਕੌਮ ਦੇ ਨਾਲ ਹੋਏ ਨੇ ਤੇ ਕੁਝ ਸਾਡੇ ਉਹਨਾਂ ਲੋਕਾਂ ਦੀ ਵਜ੍ਹਾ ਕਰਕੇ ਹੋਏ ਜਿਨ੍ਹਾਂ ਨੇ ਧਰਮ ਦਾ ਜਿਹੜਾ ਹੈ ਵਿਰੋਧ ਕੀਤਾ, ਸੱਚ ਦਾ ਵਿਰੋਧ ਕੀਤਾ। ਸਾਧ ਸੰਗਤ, ਤੇ ਮੈਂ ਤਾਂ ਕਰਕੇ ਬੇਨਤੀ ਕਰਾਂ ਵੀ ਦਸੰਬਰ ਮਹੀਨਾ ਸੇਵਾ ਸਿਮਰਨ ਦਾ ਪ੍ਰਤੀਕ, ਤੇ ਸਾਧ ਸੰਗਤ ਅਸੀਂ ਆਪਣੀ ਸਿਹਤ ਦਾ ਖਿਆਲ ਵੀ ਰੱਖੀਏ। ਔਰ ਹੈਰਾਨਗੀ ਮੈਨੂੰ ਇਹ ਕਿ ਸਾਡੀ ਕੌਮ ਨੂੰ ਇਹ ਨਹੀਂ ਪਤਾ ਕਿ ਇਹਨਾਂ ਦਿਨਾਂ ਦੇ ਵਿੱਚ ਕੀ ਖਾਣਾ ਕੀ ਨਹੀਂ ਖਾਣਾ। ਇਹ ਤਾਂ ਲੰਗਰਾਂ ਪਿੱਛੇ ਊਂ ਹੀ ਲੜੀ ਜਾਂਦੇ ਆ। ਤੇ ਸਾਧ ਸੰਗਤ ਇਹਨਾਂ ਦਿਨਾਂ ਦੇ ਵਿੱਚ ਜੇ ਸਾਦਾ ਛਕ ਲਾਂਗੇ, ਕੋਈ ਸਰੀਰ ਦਾ ਕੋਈ ਵਜ਼ਨ ਤੇ ਨਹੀਂ ਘਟਣ ਲੱਗਿਆ, ਕੋਈ ਸਰੀਰ ਨੂੰ ਜਾਂ ਕੋਈ ਤੱਤਾਂ ਦੀ ਘਾਟ ਤੇ ਨਹੀਂ ਪੈਣ ਲੱਗੀ। ਸਾਧ ਸੰਗਤ ਇਹਨਾਂ ਦਿਨਾਂ ਦੇ ਵਿੱਚ ਸਾਦਾ ਫੁਲਕਾ ਛਕੀਏ ਔਰ ਸੇਵਾ ਸਿਮਰਨ ਕਰੀਏ, ਜਿੰਨਾ ਹੋ ਸਕੇ ਅਰਦਾਸ ਕਰੀਏ। ਆਪਣੀ ਸਿਹਤ ਸਭ ਤੋਂ ਵੱਡੀ ਸਿਹਤ ਹੈ, ਤੰਦਰੁਸਤੀ ਦੇ ਲਈ ਜਿਹੜਾ ਹੈ ਅਰਦਾਸ ਕਰੀਏ। ਸਭ ਨੂੰ ਸੱਚੇ ਸਤਿਗੁਰੂ ਜੀ ਦੇਹ ਅਰੋਗਤਾ ਦੀ ਦਾਤ ਬਖਸ਼ੋ, ਇਹ ਅਰਦਾਸ ਕਰੀਏ। ਤੋ ਸਾਧ ਸੰਗਤ ਆਪਣੀਆਂ ਸਿਹਤ ਦਾ ਖਾਸ ਖਿਆਲ ਰੱਖੋ, ਹਮੇਸ਼ਾ ਹਰ ਵਕਤ ਸੇਵਾ ਸਿਮਰਨ ਕਰੋ, ਸਰਬੱਤ ਦੇ ਭਲੇ ਦੀ ਅਰਦਾਸ ਕਰੋ, ਸਤਿਗੁਰੂ ਜੀ ਆਪ ਹੀ ਤੁਹਾਡੇ ਤੇ ਤਰੁੱਠ ਪੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।